ਕੇਂਦਰ ਤੇ ਪੰਜਾਬ ਸਰਕਾਰ ਆ, ਉਹ ਕਿਸਾਨਾਂ ਦਾ ਹੱਥ ਨਹੀਂ ਫੜ ਰਹੀ, ਕਿਸਾਨਾਂ ਦੀ ਬਾਂਹ ਨਹੀਂ ਫੜ ਰਹੀ ਤੇ ਕਿਸਾਨ ਮਰਨ ਵਰਤ ਤੇ ਬੈਠਾ ਸਾਡਾ ਲੀਡਰ, ਉਹਦੀ ਬਾਤ ਨਹੀਂ ਪੁੱਛੀ ਜਾ ਰਹੀ, ਉਹਨਾਂ ਨੂੰ ਸੱਦ ਕੇ ਗੱਲਬਾਤ ਨਹੀਂ ਕੀਤੀ ਜਾ ਸਕਦੀ। ਜਿਹੜੇ ਅਸੀਂ 3-4 ਸਾਲ ਪਹਿਲਾਂ ਵੀ ਅਸੀਂ ਉੱਥੋਂ ਮੋਰਚਾ ਛੱਡ ਕੇ ਆਏ ਸੀ, ਉਹ ਸਾਡੀ ਮੰਗ ਪੁਰਾਣੀ ਆ ਤੇ ਸਰਕਾਰ ਨੇ ਵਾਅਦਾ ਕੀਤਾ ਸੀ ਵੀ ਅਸੀਂ ਟਾਈਮ ਲੱਗੂਗਾ, ਅਸੀਂ ਇਹ ਦਵਾਂਗੇ, ਪਰ ਅੱਜ ਤੱਕ ਸਰਕਾਰ ਨੇ ਸਾਨੂੰ ਭਾਅ ਨਹੀਂ ਦਿੱਤੇ। ਪੈਦਲ ਚਲੇ ਜਾਓ, ਕਿਸੇ ਹੋਰ ਚੀਜ਼ਾਂ ਦੇ ਪੈਦਲ ਹੀ ਸਾਡੇ ਕਿਸਾਨ ਜਾ ਰਹੇ ਸੀ, ਉਹਨਾਂ ਨੂੰ ਵੀ ਰੋਕਿਆ ਜਾ ਰਿਹਾ। ਕਿੰਨੇ ਕਿਸਾਨ ਸਾਡੇ ਫੱਟੜ ਕਰ ਦਿੱਤੇ ਗਏ ਨੇ। ਪਾਰਟ ਟਾਈਮ ਗੱਲ ਹੁੰਦੀ ਹੈ, ਜਦ ਦੁਬਾਰਾ ਵੋਟਾਂ ਪਈਆਂ ਲੋਕਾਂ ਨੇ ਫਿਰ ਇਹਨਾਂ ਨੂੰ ਮੂੰਹ ਨਹੀਂ ਲਾਉਣਾ, ਤੁਹਾਨੂੰ ਜਾਣ ਦੇਵਾਂਗੇ, ਪਰ ਸਰਕਾਰ ਆਪਦੇ ਕਹਿਣੇ ਤੋਂ ਭੱਜ ਗਈ ਆ। ਸਿਰਫ ਸ਼ਾਂਤਮਈ ਢੰਗ ਦੇ ਨਾਲ ਉਹ ਜਾ ਰਹੇ ਸੀਗੇ। ਅੱਗੇ ਅਸੀਂ ਹਜ਼ਾਰਾਂ ਕਿਸਾਨ ਬੈਠਾ ਰਿਹਾ, ਇੱਕ ਪੱਤਾ ਨਹੀਂ ਤੋੜਿਆ ਅਸੀਂ ਉੱਥੇ ਇਹਨਾਂ ਦਾ, ਦਿੱਲੀ ਵਾਲਿਆਂ ਦਾ। ਉੱਥੇ ਸਗੋਂ ਅਸੀਂ ਲੰਗਰ ਖਿਲਾ ਕੇ ਆਏ ਆ। ਨਹੀਂ, ਝੋਨਾ ਸਾਡਾ ਐਤਕੀ ਲੁੱਟਿਆ ਗਿਆ ਮੰਡੀਆਂ 'ਚ, ਕਾਫੀ ਮੰਡੀਆਂ ਦੇ ਵਿੱਚ ਜਿਹੜਾ ਕਿਸਾਨਾਂ ਤੋਂ। ਐਸਕੇਐਮ ਜੋ ਫੈਸਲਾ ਦਊਗਾ, ਅਸੀਂ ਐਸਕੇਐਮ ਦੇ ਵਿੱਚ ਆ, ਅਸੀਂ ਉਹ ਫੈਸਲੇ ਤੇ ਫੁੱਲ ਚੜਾਵਾਂਗੇ। ਜੇ ਐਸਕੇਐਮ ਜਿੱਥੇ ਵੀ ਕਹੂਗਾ, ਜਿੱਥੇ ਜਾਣਾ ਹੋਇਆ, ਅਸੀਂ ਸਾਡੀ ਜਥੇਬੰਦੀ ਉੱਥੇ ਜਾਊਗੀ।
ਸਰ, ਕੀ ਬੈਠਕ ਹੋਈ ਹੈ, ਕੀ ਮੀਟਿੰਗ ਫੈਸਲਾ ਲਿੱਤਾ ਹੈ?
ਅੱਜ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੀ ਮਹੀਨਾਵਾਰ ਮੀਟਿੰਗ ਹੋਈ ਆ। ਉਹ ਜਿਹੜੇ ਫੈਸਲੇ ਲਏ ਗਏ ਨੇ, ਕਿਉਂਕਿ ਜਿਹੜੀ ਕੇਂਦਰ ਤੇ ਪੰਜਾਬ ਸਰਕਾਰ ਆ, ਉਹ ਕਿਸਾਨਾਂ ਦਾ ਹੱਥ ਨਹੀਂ ਫੜ ਰਹੀ, ਕਿਸਾਨਾਂ ਦੀ ਬਾਂਹ ਨਹੀਂ ਫੜ ਰਹੀ। ਕਿਸਾਨਾਂ ਨੂੰ ਕੋਈ ਐਜੀਟੇਸ਼ਨ ਵੀ ਕਰ ਰਹੇ ਆ ਤਾਂ ਉਹਨਾਂ ਨੂੰ ਵੀ ਰੋਕਿਆ ਜਾ ਰਿਹਾ, ਉਹਨਾਂ ਨੂੰ ਜਬਰੀ ਹਰਿਆਣੇ 'ਚ ਵੀ ਨਹੀਂ ਦਿੱਤਾ ਜਾ ਰਿਹਾ ਕਿਸਾਨਾਂ ਨੂੰ ਜਾਣ। ਤੇ ਕਿਸਾਨ ਮਰਨ ਵਰਤ ਤੇ ਬੈਠਾ ਸਾਡਾ ਲੀਡਰ, ਉਹਦੀ ਬਾਤ ਨਹੀਂ ਪੁੱਛੀ ਜਾ ਰਹੀ, ਉਹਨਾਂ ਨੂੰ ਸੱਦ ਕੇ ਗੱਲਬਾਤ ਨਹੀਂ ਕੀਤੀ ਜਾ ਸਕਦੀ। ਸਾਨੂੰ ਇਹ ਮੰਗਾਂ ਇੱਕ ਨੇ, ਕਿਉਂ ਵੀ ਅਸੀਂ ਮੰਗਦੇ ਹਾਂ ਐਮਐਸਪੀ ਤੇ ਗਰੰਟੀ, ਸਵਾਮੀਨਾਥਨ ਮੁਤਾਬਕ ਭਾਅ ਮੰਗਦੇ ਹਾਂ। ਜਿਹੜੇ ਅਸੀਂ 3-4 ਸਾਲ ਪਹਿਲਾਂ ਵੀ ਅਸੀਂ ਉੱਥੋਂ ਮੋਰਚਾ ਛੱਡ ਕੇ ਆਏ ਸੀ, ਉਹ ਸਾਡੀ ਮੰਗ ਪੁਰਾਣੀ ਆ ਤੇ ਸਰਕਾਰ ਨੇ ਵਾਅਦਾ ਕੀਤਾ ਸੀ ਵੀ ਅਸੀਂ ਟਾਈਮ ਲੱਗੂਗਾ, ਅਸੀਂ ਇਹ ਦਵਾਂਗੇ, ਪਰ ਅੱਜ ਤੱਕ ਸਰਕਾਰ ਨੇ ਸਾਨੂੰ ਭਾਅ ਨਹੀਂ ਦਿੱਤੇ। ਅੱਜ ਭਾਵੇਂ ਕਣਕ 3000 3100 ਵਿਕ ਰਹੀ ਆ, ਪਰ ਸਾਤੋਂ 22-2300 ਰੁਪਏ ਲੁੱਟੀ ਗਈ ਆ। ਅਸੀਂ ਕਹਿੰਦੇ ਆ ਵੀ ਸਵਾਮੀਨਾਥਨ ਮੁਤਾਬਕ 35-3600 ਰੁਪਏ ਰੇਟ ਬਣਦਾ ਕਣਕ ਦਾ, ਉਹ ਦਿੱਤਾ ਜਾਵੇ। ਪਿਛਲੇ ਦਿਨੀ ਝੋਨਾ ਸਾਡੇ ਤੋਂ 2300 ਰੁਪਏ ਕੁਛ ਰੁਪਏ ਰੇਟ ਸੀ, 2000 ਰੁਪਏ ਸਾਡੇ ਤੋਂ ਲੁੱਟ ਲਿਆ ਗਿਆ ਵਪਾਰੀਆਂ ਨੇ, ਸਰਕਾਰ ਨੇ ਰਲ ਕੇ, ਸਰਕਾਰ ਦੀ ਅਣਗਹਿਲੀ ਕਰਕੇ, ਨਾਕਾਮੀ ਕਰਕੇ, ਇਹਨਾਂ ਦੀ ਅਫਸਰਸ਼ਾਹੀ ਮਿਲੀ ਹੋਈ ਕਰਕੇ ਸਾਡੇ ਤੋਂ ਲੁੱਟ ਲਿਆ ਗਿਆ। ਉਹ ਵੀ ਅਸੀਂ ਬੇਨਤੀ ਕੀਤੀ ਆ ਵੀ ਜਿਹਤੋਂ ਕਿਤੇ ਲੁੱਟਿਆ ਗਿਆ, ਘੱਟ ਪੈਸੇ ਦਿੱਤੇ ਗਏ ਨੇ, ਉਹ ਸਾਡੇ ਨਾਲ ਸੰਪਰਕ ਕਰਨ ਕਿਸਾਨ, ਅਸੀਂ ਉਹਨਾਂ ਨੂੰ ਪੂਰੇ ਪੈਸੇ ਦਵਾਵਾਂਗੇ। ਸਰਕਾਰਾਂ ਇਹ ਰਲੀਆਂ ਹੋਈਆਂ ਨੇ ਤੇ ਫੌਰੀ ਤੌਰ ਤੇ ਜਿਹੜਾ ਹਰਿਆਣੇ ਵਿੱਚੋਂ ਵੀ ਸਾਨੂੰ ਲੰਘਣ ਨਹੀਂ ਦਿੱਤਾ ਜਾ ਰਿਹਾ, ਉਹਦੀ ਵੀ ਅਸੀਂ ਨਿਖੇਧੀ ਕਰ ਰਹੇ ਹਾਂ। ਹਰਿਆਣਾ ਕੋਈ ਇਹਨਾਂ ਦੇ ਆਪ ਦਾ ਨਹੀਂ, ਇਹ ਦੇਸ਼ ਦਾ ਹਿੱਸਾ ਸਾਡਾ, ਅਸੀਂ ਦੇਸ਼ ਦੇ ਵਸਨੀਕ ਆ। ਅਸੀਂ ਸੜਕੀ ਆਵਾਜਾਈ 'ਚ ਆਪਦੀ ਰਾਜਧਾਨੀ ਜਾ ਸਕਦੇ ਹਾਂ। ਜਿਵੇਂ ਸਰਕਾਰਾਂ ਨੇ ਕਿਹਾ ਸੀ ਵੀ ਤੁਸੀਂ ਟਰੈਕਟਰਾਂ ਤੇ ਨਾ ਜਾਓ, ਪੈਦਲ ਚਲੇ ਜਾਓ, ਕਿਸੇ ਹੋਰ ਚੀਜ਼ਾਂ ਤੇ ਪੈਦਲ ਹੀ ਸਾਡੇ ਕਿਸਾਨ ਜਾ ਰਹੇ ਸੀ, ਉਹਨਾਂ ਨੂੰ ਵੀ ਰੋਕਿਆ ਜਾ ਰਿਹਾ। ਕਿੰਨੇ ਕਿਸਾਨ ਸਾਡੇ ਫੱਟੜ ਕਰ ਦਿੱਤੇ ਗਏ ਨੇ, ਕਿਸਾਨ ਸ਼ਹੀਦ ਹੋ ਰਹੇ ਨੇ। ਫੌਰੀ ਤੌਰ ਤੇ ਉਹ ਕਿਸਾਨਾਂ ਦੀਆਂ ਸਾਡੀਆਂ ਮੰਗਾਂ ਮੰਨ ਕੇ ਇਹ ਮਸਲਾ ਹੱਲ ਕਰਨਾ ਚਾਹੀਦਾ। ਅਸੀਂ ਪੀਐਮ ਨੂੰ ਫੌਰੀ ਤੌਰ ਤੇ ਮੀਟਿੰਗ ਬੁਲਾਉਣੀ ਚਾਹੀਦੀ ਆ। ਕਈ ਵਾਰ ਇਹ ਭੁਲੇਖੇ ਪਾਏ ਜਾ ਰਹੇ, ਕਿਹਨੂੰ ਸੱਦੀਏ, ਇਹਨਾਂ ਕੋਲ ਲਿਸਟ ਨਹੀਂ ਹੈ ਕਿਸਾਨਾਂ ਦੀ। ਅਸੀਂ 40 ਕਿਸਾਨ ਸਾਰੇ ਦੇਸ਼ ਦੇ ਵਿੱਚੋਂ ਮੀਟਿੰਗਾਂ ਕਰਨ ਜਾਂਦੇ ਹੁੰਦੇ ਸੀ, ਇਹ 40 ਨੂੰ ਸੱਦਾ ਦੇਣ, ਸਾਡੇ ਨਾਲ ਬੈਠ ਕੇ ਗੱਲਬਾਤ ਕਰਨ, ਟੇਬਲ ਟਾਕ ਤੇ ਗੱਲ ਮੁੱਕਣੀ ਆ। ਇਸ ਤਰ੍ਹਾਂ ਲੜਾਈਆਂ ਨਾਲ ਸਰਕਾਰਾਂ ਵੀ ਨਹੀਂ ਬਚ ਸਕਦੀਆਂ ਤੇ ਆਉਣ ਵਾਲੇ ਇਹਨਾਂ ਨੂੰ ਵੀ ਨਹੀਂ ਇਹ ਚਾਹੀਦਾ ਵੀ ਅਸੀਂ ਹਰਿਆਣਾ ਜਿੱਤ ਗਏ ਜਾਂ ਫਲਾਣਾ ਜਿੱਤ ਗਏ।
ਇਹ ਪਾਰਟ ਟਾਈਮ ਗੱਲ ਹੁੰਦੀ ਹੈ, ਜਦ ਦੁਬਾਰਾ ਵੋਟਾਂ ਪਈਆਂ ਲੋਕਾਂ ਨੇ ਫਿਰ ਇਹਨਾਂ ਨੂੰ ਮੂੰਹ ਨਹੀਂ ਲਾਉਣਾ।
ਲਗਾਤਾਰ ਡੱਲੇਵਾਲ ਸਾਹਿਬ ਜਿਹੜੇ ਕੀ ਹੈ 14 ਦਿਨ ਹੋ ਗਏ ਭੁੱਖ ਹੜਤਾਲ ਤੇ ਬੈਠੇ ਨੇ, ਲਗਾਤਾਰ ਉਹਨਾਂ ਦੀ ਸਿਹਤ ਜਿਹੜੀ ਕੀ ਹੈ ਡਾਊਨ ਜਾਈ ਜਾ ਰਹੀ।
ਅਸੀਂ ਕਹਿੰਦੇ ਹਾਂ ਫੌਰੀ ਤੌਰ ਤੇ ਉਹਨਾਂ ਨੂੰ ਬੁਲਾ ਕੇ, ਉਹਨਾਂ ਦੀ ਟੀਮ ਨੂੰ ਬੁਲਾ ਕੇ, ਉਹ ਬੈਠੇ ਨੇ ਅੱਜ ਐਜੀਟੇਸ਼ਨ 'ਚ ਬੈਠੇ ਆ, ਉਹਨਾਂ ਨਾਲ ਸਰਕਾਰ ਗੱਲ ਕਰੇ ਤੇ ਜਿਹੜੀਆਂ ਮੰਗਾਂ ਨੇ ਉਹਨਾਂ ਨੂੰ ਬਣਾਵੇ। ਇਸ ਤਰ੍ਹਾਂ ਨਾ ਹੋਣ ਵੀ ਸਾਡੇ ਲੀਡਰਾਂ ਦੀ ਜਿਹੜੀ ਕੋਈ ਭੁੱਖ ਹੜਤਾਲ ਤੇ ਕੋਈ ਲੀਡਰ ਦੀ ਕੋਈ ਇਹੋ ਜਿਹੀ ਕੋਈ ਗੱਲ ਹੋ ਜਾਂਦੀ ਆ ਤਾਂ ਪੂਰਾ ਐਸਕੇਐਮ ਜਿਹੜੀ ਆ ਉਹਨਾਂ ਦੇ ਨਾਲ ਅਸੀਂ ਖੜ ਜਾਵਾਂਗੇ।
ਹਾਲਾਂਕਿ ਪੰਧੇਰ ਸਾਹਿਬ ਵੱਲੋਂ ਜਿਹੜਾ ਕਿ 101 ਲਿਸਟ ਬਣਾਈ ਗਈ ਸੀ ਕਿਸਾਨਾਂ ਦੀ, ਜਿਹੜੇ ਕਿ ਦਿੱਲੀ ਵੱਲ ਨੂੰ ਕੂਚ ਕਰਨਗੇ, ਪਰ ਫਿਰ ਵੀ ਜਿਹੜਾ ਕਿ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਗੋਲੇ ਦਾਗੇ ਗਏ, ਕਰੇਨਾਂ ਦੀ ਪਾਣੀ ਵਰਸ਼ਾ ਕੀਤੀ ਗਈ। ਕਿਸ ਤਰ੍ਹਾਂ ਦੇਖਦੇ ਹੋ ਕਿ ਇਹ ਅਗਰ ਲਿਸਟ ਬਣੀ ਗਈ ਸੀਗੀ ਤੇ ਫਿਰ ਅੱਗੇ ਜਾਣ ਦਾ ਕਿਉਂ ਨਹੀਂ ਪਰਮਿਸ਼ਨ ਦਿੱਤੀ ਗਈ?
ਸਰਕਾਰ ਕਹਿੰਦੀ ਸੀ ਵੀ ਸ਼ਾਂਤਮਈ ਜਾਓ, ਬਿਨਾਂ ਟਰੈਕਟਰਾਂ ਤੋਂ ਜਾਓ, ਤੁਹਾਨੂੰ ਜਾਣ ਦੇਵਾਂਗੇ, ਪਰ ਸਰਕਾਰ ਆਪਦੇ ਕਹਿਣੇ ਤੋਂ ਭੱਜ ਗਈ ਆ। ਸਿਰਫ ਸ਼ਾਂਤਮਈ ਢੰਗ ਦੇ ਨਾਲ ਉਹ ਜਾ ਰਹੇ ਸੀਗੇ। ਹਰੇਕ ਬੰਦੇ ਨੂੰ ਅਧਿਕਾਰ ਆ ਐਜੀਟੇਸ਼ਨ ਕਰਨ ਦਾ, ਆਪਦਾ ਹੱਕ ਮੰਗਣ ਦਾ, ਫਿਰ ਕਿਉਂ ਨਹੀਂ ਸਾਨੂੰ ਹੱਕ ਮੰਗਣ ਦਿੱਤਾ ਜਾ ਰਿਹਾ? ਅਸੀਂ ਆਪਦੀ ਰਾਜਧਾਨੀ 'ਚ ਸਾਡੇ ਕਿਸਾਨ ਜਾ ਰਹੇ ਸੀ, ਉਹਨਾਂ ਨੂੰ ਹੱਕ ਮਿਲਣਾ ਚਾਹੀਦਾ ਸੀ, ਉਹਨਾਂ ਨਾਲ ਗੱਲ ਕਰਨੀ ਚਾਹੀਦੀ ਹੈ। ਕਿਸਾਨਾਂ ਦੇ ਗੱਲ ਜਿਹੜੇ ਮਸਲੇ ਆ ਸਰਕਾਰ ਨੂੰ ਸੱਦ ਕੇ ਹੱਲ ਕਰਨੇ ਚਾਹੀਦੇ ਆ।
ਹਾਲਾਂਕਿ ਸ਼ਾਂਤੀਪੂਰਨ ਤਾਂ ਕਿਸਾਨ ਅੱਗੇ ਵੱਧ ਰਹੇ ਸੀਗੇ, ਠੀਕ ਹੈ, ਪਰ ਪ੍ਰਸ਼ਾਸਨ ਦੇ ਵੱਲੋਂ ਇੰਨਾ ਧੱਕਾ ਕਿਉਂ ਕੀਤਾ ਗਿਆ?
ਉਹ ਜਾਣਬੁੱਝ ਕੇ ਸਾਨੂੰ ਪੰਜਾਬੀਆਂ ਨੂੰ ਉਹ 2 ਨੰਬਰ ਦੇ ਸ਼ਹਿਰੀ ਮੰਨਦੀ ਆ। ਅੱਗੇ ਭਜਨ ਲਾਲ ਨੇ ਵੀ ਸਾਡੇ ਨਾਲ ਇੱਕ ਵਾਰੀ ਇਸ ਤਰ੍ਹਾਂ ਕੀਤਾ ਸੀ, ਪਰ ਉਹਦਾ ਹਾਲ ਕੀ ਹੋਇਆ ਮੁੜ ਕੇ। ਇਹਨਾਂ ਨੂੰ ਯਾਦ ਰੱਖਣਾ ਚਾਹੀਦਾ ਕਿ ਸਰਕਾਰਾਂ ਰੋਜ਼ ਨਹੀਂ ਰਹਿੰਦੀਆਂ ਹੁੰਦੀਆਂ, ਰੋਜ਼ ਨਹੀਂ ਇਹਨਾਂ ਦੇ ਸਿਰ ਤੇ ਤਾਜ ਰਹਿੰਦੇ ਹੁੰਦੇ, ਇਹ ਲੋਕ ਤਾਜ ਬਦਲ ਦਿੰਦੇ ਹੁੰਦੇ ਆ।
ਐਗਰੀਕਲਚਰ ਦੇ ਜੇ ਖੇਤੀਬਾੜੀ ਦੇ ਮੰਤਰੀ ਨੂੰ ਦਾ ਵੀ ਬਿਆਨ ਆਇਆ ਸੀਗਾ ਕਿ ਕਿਸਾਨ ਜਿਹੜੇ ਕੀ ਹੈ ਪੈਦਲ ਕੂਚ ਕਰ ਲਓ, ਪਰ ਟਰੈਕਟਰ ਟਰਾਲੀਆਂ ਤੁਸੀਂ ਉੱਥੇ ਛੱਡ ਦਿਓ। ਉਸ ਦੇ ਵੱਲੋਂ ਵੀ ਬਿਆਨ ਬਦਲੇ ਗਏ।
ਹੁਣ ਤਾਂ ਅਸੀਂ ਪੈਦਲੇ ਕੂਚ ਕਰਨ ਲੱਗੇ ਸੀ, ਟਰੈਕਟਰ ਵਾਲੀਆਂ ਛੱਡਤੀਆਂ ਸੀਗੀਆਂ। ਉੱਥੇ ਕੀ ਖਤਰਾ ਹੋ ਸਕਦਾ 100 ਕਿਸਾਨਾਂ ਤੋਂ ਦਿੱਲੀ ਨੂੰ ਇਹਨਾਂ ਨੂੰ? ਅੱਗੇ ਅਸੀਂ ਹਜ਼ਾਰਾਂ ਕਿਸਾਨ ਬੈਠਾ ਰਿਹਾ, ਇੱਕ ਪੱਤਾ ਨਹੀਂ ਤੋੜਿਆ ਅਸੀਂ ਉੱਥੇ ਇਹਨਾਂ ਦਾ, ਦਿੱਲੀ ਵਾਲਿਆਂ ਦਾ। ਉੱਥੇ ਸਗੋਂ ਅਸੀਂ ਲੰਗਰ ਖਿਲਾ ਕੇ ਆਏ ਹਾਂ। ਤੇ ਸਾਡੇ ਤੋਂ ਕੀ ਆ, ਅਸੀਂ ਤਾਂ ਕੌਮ ਇਹੋ ਜਿਹੀ ਆ ਵੀ ਜਿਹੜਾ ਸਾਡੇ ਕੋਲ ਪਿਆਰ ਨਾਲ ਆਉਂਦਾ ਅਸੀਂ ਉਹਨੂੰ ਪਿਆਰ ਨਾਲ ਰੋਟੀ ਵੀ ਖਿਲਾਉਂਦੇ ਹਾਂ, ਲੰਗਰ ਵੀ ਛਕਾਉਂਦੇ ਹਾਂ, ਉਹਦਾ ਸਤਿਕਾਰ ਕਰਦੇ ਹਾਂ, ਧੀਆਂ ਭੈਣਾਂ ਦਾ ਸਤਿਕਾਰ ਕਰਦੇ ਹਾਂ। ਪੰਜਾਬ ਤਾਂ ਕੌਮ ਇਹੋ ਜਿਹੀ ਆ।
ਖੇਤੀ ਜੇਕਰ ਝੋਨੇ ਦੀ ਗੱਲ ਕੀਤੀ ਹੈ, ਪਹਿਲੇ ਝੋਨੇ ਦੀ ਖਰੀਦ ਕੀ ਹੁੰਦੀ ਸੀ, ਹੁਣ ਇਸ ਟਾਈਮ ਕੀ ਚੱਲ ਝੋਨੇ ਦੀ ਖਰੀਦ ਨੂੰ ਲੈ ਕੇ ਪਹਿਲੇ ਕੀ ਖਰੀਦ ਸੀਗੀ?
ਕਿਵੇਂ? ਨਹੀਂ, ਝੋਨਾ ਸਾਡਾ ਐਤਕੀ ਲੁੱਟਿਆ ਗਿਆ ਮੰਡੀਆਂ 'ਚ। ਕਾਫੀ ਮੰਡੀਆਂ ਦੇ ਵਿੱਚ ਜਿਹੜਾ ਕਿਸਾਨਾਂ ਤੋਂ ਕੱਟ ਕੱਟੀ ਗਈ ਆ, 200 ਤੋਂ ਰੁਪਏ ਲੈ ਕੇ 500 ਰੁਪਏ ਤੱਕ ਕੁਆਂਟਲ ਮਗਰ ਸਾਡਾ ਕੱਟ ਕੱਟੀ ਗਈ ਆ। ਉਹਦੇ ਲਈ ਅਸੀਂ ਕਿਸਾਨਾਂ ਨੂੰ ਵੀ ਬੇਨਤੀ ਕੀਤੀ ਆ ਵੀ ਜਿਹਦੇ ਤੋਂ ਇਸ ਤਰ੍ਹਾਂ ਕਿਸੇ ਨਾਲ ਕੱਟ ਕੱਟੀ ਗਈ ਆ, ਉਹ ਸਾਨੂੰ ਸਿੱਧੀ ਐਪਲੀਕੇਸ਼ਨ ਦੇਵੇ, ਅਸੀਂ ਉਹਦੇ ਪੈਸੇ ਵਾਪਸ ਕਰਵਾਵਾਂਗੇ।
ਹੁਣ ਅਗਲੀ ਰਣਨੀਤੀ ਕੀ ਹੋਗੀ? ਬਾਰਡਰ ਤੇ ਕਿਸਾਨ ਲਗਾਤਾਰ ਸੰਘਰਸ਼ ਕਰ ਰਹੇ ਨੇ, ਅਗਲੀ ਰਣਨੀਤੀ ਕੀ ਹੈ?
ਅੱਜ ਸਾਡੀ ਐਸਕੇਐਮ ਦੀ ਮੀਟਿੰਗ ਵੀ ਹੋ ਰਹੀ ਆ। ਐਸਕੇਐਮ ਜੋ ਫੈਸਲਾ ਦਊਗਾ, ਅਸੀਂ ਐਸਕੇਐਮ ਦੇ ਵਿੱਚ ਆ, ਅਸੀਂ ਉਹ ਫੈਸਲੇ ਤੇ ਫੁੱਲ ਚੜਾਵਾਂਗੇ। ਜੇ ਐਸਕੇਐਮ ਜਿੱਥੇ ਵੀ ਕਹੂਗਾ, ਜਿੱਥੇ ਜਾਣਾ ਹੋਇਆ, ਅਸੀਂ ਸਾਡੀ ਜਥੇਬੰਦੀ ਉੱਥੇ ਜਾਊਗੀ।
ਬਿਲਕੁਲ, ਐਸਕੇਐਮ ਦੇ ਵੱਲੋਂ ਜਿਹੜੇ ਕੀ ਹੈ ਮੀਟਿੰਗ ਬਿਠਾਈ ਗਈ ਹੈ ਤੇ ਲਗਾਤਾਰ ਜਿਹੜੇ ਕੀ ਹੈ ਸ਼ੰਭੂ ਬਾਰਡਰ
ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੀ ਮਹੀਨਾਵਾਰ ਮੀਟਿੰਗ ਲੁਧਿਆਣੇ ਹੈੱਡ ਆਫਿਸ ਦੇ ਵਿੱਚ ਹੋਈ ਆ। ਉਹਦੇ ਤੇ ਜਿਹੜੀਆਂ ਬੜੀਆਂ ਸਮੱਸਿਆਵਾਂ ਚੱਲ ਰਹੀਆਂ, ਕੇਂਦਰ ਸਰਕਾਰ ਜਾਂ ਭਾਵੇਂ ਪੰਜਾਬ ਸਰਕਾਰ ਆ, ਉਹ ਦੇਸ਼ ਦੇ ਕਿਸਾਨਾਂ ਨੂੰ ਅਣਗੌਲੇ ਕਰਕੇ ਪੂਰੇ ਭਾਅ ਐਮਐਸਪੀ ਮੁਤਾਬਕ, ਸਵਾਮੀਨਾਥਨ ਕਮਿਸ਼ਨ ਮੁਤਾਬਕ ਨਹੀਂ ਦੇ ਰਹੀ।
ਉਹਦੇ ਨਾਲ ਭਾਵੇਂ ਵੱਖ-ਵੱਖ ਜਥੇਬੰਦੀਆਂ ਮੋਰਚਿਆਂ 'ਚ ਵੀ ਗਈਆਂ ਹੋਈਆਂ ਨੇ ਤੇ ਸਾਡੀ ਵੀ ਇਹੀ ਮੰਗ ਸੀ, ਅਸੀਂ ਮੋਰਚਾ ਛੱਡ ਕੇ ਆਏ ਸੀ, ਮੋਰਚਾ ਵਿੱਚ ਰਹਿ ਛੱਡ ਕੇ ਆਏ ਸੀ ਵੀ ਸਾਨੂੰ ਜਿਹੜਾ MSP ਮੁਤਾਬਕ, ਸਵਾਮੀਨਾਥਨ ਕਮਿਸ਼ਨ ਮੁਤਾਬਕ C2 + 50 ਦੇ ਹਿਸਾਬ ਦੇ ਨਾਲ ਉਹ ਭਾਅ ਦਿੱਤੇ ਜਾਣ। ਪਰ ਅੱਜ 3 ਸਾਲ ਹੋ ਗਏ ਨੇ, ਨਹੀਂ ਸਾਨੂੰ ਦਿੱਤੇ ਗਏ। ਸਾਡਾ ਸਗੋਂ ਝੋਨਾ ਪੰਜਾਬ ਸਰਕਾਰ ਦੀ ਅਣਗਹਿਲੀ ਕਰਕੇ 200 ਤੋਂ 300 ਰੁਪਏ ਕੁਆਂਟਲ ਘੱਟ ਲੁੱਟਿਆ ਗਿਆ ਸਰਕਾਰ ਨੇ, ਅਫਸਰਸ਼ਾਹੀ ਨੇ, ਤੇ ਇਹਨਾਂ ਨੇ ਸਾਡਾ ਇਹ ਝੋਨਾ ਲੁੱਟਿਆ। MSP ਤੋਂ ਵੀ ਸਾਡਾ ਜਿਹੜਾ ਝੋਨਾ ਘੱਟ ਵਿਕਿਆ। ਉਹਦੇ ਲਈ ਅਸੀਂ ਸਰਕਾਰਾਂ ਨੂੰ ਵਾਰਨਿੰਗ ਦਿੰਦੇ ਹਾਂ ਵੀ ਫੌਰੀ ਤੌਰ ਤੇ ਜਿਹੜੀਆਂ ਆਉਣ ਵਾਲੀਆਂ ਫਸਲਾਂ ਨੇ, ਜਿਵੇਂ ਅੱਜ ਕਣਕ 3000 ਰੁਪਏ ਵਿਕ ਰਹੀ ਆ, ਪਰ ਇਹਨਾਂ ਨੇ 2300-2400 ਰੁਪਈਆ ਰੇਟ ਰੱਖਿਆ ਹੋਇਆ, ਉਹਦੀ ਕਮੀ ਆ ਭਾਰੀ। ਸਾਡਾ 3500-3600 ਰੁਪਏ ਕਣਕ ਦਾ ਰੇਟ ਬਣਦਾ, ਸਾਨੂੰ ਪੂਰਾ ਕਣਕ ਦਾ ਜਿਹੜਾ ਰੇਟ ਦਿੱਤਾ ਜਾਵੇ। ਜਿਵੇਂ ਸਾਡੇ ਤੇ ਕੋਈ ਰੈੱਡ ਐਂਟਰੀਆਂ ਹੋਈਆਂ ਨੇ, ਪੰਜਾਬ ਸਰਕਾਰ ਨੇ ਕੀਤੀਆਂ ਨੇ, ਕਿਉਂਕਿ ਪੰਜਾਬ ਸਰਕਾਰ ਨਾਕਾਮ ਰਹੀ ਆ, ਸੈਂਟਰ ਸਰਕਾਰ ਨਾਕਾਮ ਰਹੀ ਆ ਸਾਡੀ ਪਰਾਲੀ ਨੂੰ ਸਾਂਭਣ 'ਚ। ਅਸੀਂ ਸਿੱਧੀ ਸਬਸਿਡੀ ਦੀ ਮੰਗ ਕਰਦੇ ਸੀ 2500, ਸਾਨੂੰ ਨਹੀਂ ਦਿੱਤੀ ਗਈ। ਉੱਤੋਂ ਦੇ ਸਾਡੇ ਤੇ ਲਾਲ ਐਂਟਰੀਆਂ ਕੀਤੀਆਂ ਗਈਆਂ ਨੇ, ਉਹ ਫੌਰਨ ਤੌਰ ਤੇ ਵਾਪਸ ਲਈਆਂ ਜਾਣ, ਨਹੀਂ ਤਾਂ ਆਉਣ ਵਾਲੇ ਦਿਨਾਂ 'ਚ ਅਸੀਂ ਵੱਡਾ ਸੰਘਰਸ਼ ਦੀ ਤਿਆਰੀ ਵੱਲ ਵੀ ਜਾ ਰਹੇ ਹਾਂ। ਦੂਸਰਾ, ਸਾਡਾ ਪਾਣੀ ਪ੍ਰਦੂਸ਼ਿਤ ਹੋ ਰਿਹਾ। ਕਾਫੀ ਜਥੇਬੰਦੀਆਂ ਨੇ ਲੁਧਿਆਣੇ ਦੇ ਵਿੱਚ ਇੱਥੇ ਬੁੱਢਾ ਨਾਲੇ ਦਾ ਜਿਹੜਾ ਪਾਣੀ ਆ, ਉਹ ਡਾਈਂਗ ਮਿੱਲਾਂ ਦਾ ਜਿਹੜਾ ਨਾਲੇ 'ਚ ਪੈਂਦਾ, ਉਹ ਭਾਵੇਂ ਕੋਰਟ ਨੇ ਵੀ ਕਿਹਾ ਹੋਇਆ ਵੀ ਇਹ ਨਾਲੇ ਬੁੱਢੇ ਨਾਲੇ 'ਚ ਨਹੀਂ ਪੈ ਸਕਦਾ, ਉਹਨੂੰ ਫੌਰੀ ਤੌਰ ਤੇ ਰੋਕਿਆ ਜਾਵੇ। ਅਸੀਂ ਨਹੀਂ ਨਾਲ ਸੰਘਰਸ਼ ਜਿਹੜੀਆਂ ਜਥੇਬੰਦੀਆਂ ਕਰਦੀਆਂ ਨੇ, ਸਾਡੀ ਜਥੇਬੰਦੀ ਵੀ ਉਹਨਾਂ ਦੇ ਨਾਲ ਰਲ ਕੇ ਸੰਘਰਸ਼ ਕਰੂ। ਅਸੀਂ ਵਾਰਨਿੰਗ ਦਿੰਦੇ ਹਾਂ ਤੁਹਾਡੇ ਰਾਹੀਂ, ਚੈਨਲਾਂ ਰਾਹੀਂ, ਮੀਡੀਆ ਰਾਹੀਂ ਸਰਕਾਰ ਨੂੰ ਵੀ ਫੌਰੀ ਤੌਰ ਤੇ ਆਉਣ ਵਾਲੇ ਦਿਨਾਂ 'ਚ ਇਹਦਾ ਗੰਦੇ ਨਾਲੇ ਜਿਹੜਾ ਪੈਂਦਾ ਪਾਣੀ ਡਾਈਂਗ ਮਿੱਲਾਂ ਦਾ ਪੈਂਦਾ, ਉਹਨਾਂ ਨੂੰ ਫੌਰੀ ਤੌਰ ਤੇ ਸਾਫ਼ ਕੀਤਾ ਜਾਵੇ, ਉਹਦੇ ਪਲਾਂਟ ਲਾਏ ਜਾਣ ਤਾਂ ਉਹਨਾਂ ਨੂੰ ਵਿੱਚ ਪਾਇਆ ਜਾਵੇ। ਨਹੀਂ ਤਾਂ ਸਾਡੇ ਜਿਹੜੀਆਂ ਆਉਣ ਜਿਹੜੇ ਜ਼ਿਲ੍ਹੇ ਨੇ ਮੋਗਾ, ਫਰੀਦਕੋਟ, ਫਿਰੋਜ਼ਪੁਰ ਆਲੇ ਦੁਆਲੇ ਦੇ, ਇੱਕ ਵੱਡੀ ਕੈਂਸਰ ਦੀ ਬਿਮਾਰੀ ਦੇ ਵਿੱਚ ਚਲੇ ਜਾਣਗੇ। ਤੀਸਰੀ ਸਸੀਆਂ ਨਰਮਾ ਉੱਧਰ ਆ ਰਿਹਾ, CCI ਜਿਹੜੀ ਹੈਗੀ ਆ ਉਹ ਐਂਟਰ ਨਹੀਂ ਕਰ ਰਹੀ ਮੰਡੀਆਂ ਦੇ ਵਿੱਚ, ਉਹਦੇ ਕਰਕੇ ਸਾਨੂੰ ਨਰਮੇ ਦਾ ਰੇਟ ਜਿਹੜਾ ਉਹ ਘੱਟ ਮਿਲ ਰਿਹਾ। ਅਸੀਂ ਫੌਰੀ ਤੌਰ ਤੇ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਵੀ ਫੌਰੀ ਤੌਰ ਤੇ CCI ਉਹ ਮੰਡੀਆਂ ਦੇ ਵਿੱਚ ਐਂਟਰ ਕਰੇ ਤਾਂ ਕਿ ਜਿਹੜਾ ਸਾਨੂੰ ਨਰਮੇ ਦਾ ਪੂਰਾ ਮੁੱਲ ਮਿਲ ਸਕੇ। ਤੀਸਰਾ, ਸਾਡੇ ਜਿਹੜੀ ਆ ਫਿਰ।